Two one.
ਮੈਂ ਨਹੀਂ ਹੁਣ ਇੱਥੇ ਰਹਿਣਾ, ਮੈਂ ਚੱਲੀ ਆ ਸੰਦੀਪ ਕੋ।
ਇੱਥੇ ਖਲੋ ਜਾ ਚੁੱਪ ਕਰਕੇ।
ਹਾਂ ਸਹੀ ਸੀਗਾ, ਹਾਂ ਸਹੀ ਸੀਗਾ।
ਦੱਸ ਜੇ ਚੰਗਾ ਹੋ ਜੇ ਤੇ।
ਸਹੀ ਸੀਗਾ।
ਲੈ ਆਉਂਦੇ।
ਸੋਨੂੰ ਕਿੱਥੇ ਆ?
ਭਾਜੀ ਉਹ ਸੌਦਾ ਲੈਣ ਗਏ ਆ, ਹੈ ਨੀ ਗੇ ਘਰ।
ਉਹ ਪੰਗਾ ਪਿਆ ਈ।
ਮੈਨੂੰ ਲੱਗਦਾ ਤੁਸੀਂ ਉਦਾਂ ਹੀ ਸਾਨੂੰ ਫਸਾ ਦੇਣਾ ਵਾ।
ਵੇਖ ਨਹੀਂ।
ਭੈਣ ਜੀ ਚੁੱਪ ਹੀ ਕਰੋ, ਮੈਨੂੰ ਲੱਗਦਾ ਤੁਸੀਂ ਉਦਾਂ ਹੀ ਸਾਨੂੰ ਫਸਾ ਦੇਣਾ ਵਾ।
ਤੁਹਾਨੂੰ ਕਹਿਣੀ ਫਸਾ ਦੇਣਾ ਆ।
ਆਹੇ ਆ ਕਾਹਦਾ ਭਲਾ ਵਾ?
ਤੇ ਜੇ ਕਿਤੇ ਵੇਖ ਲੈਂਦਾ ਨਾ ਸਾਰੇ ਫਸਾ।
ਨਾ ਡਰ ਲੱਗਣ ਡਿਆ ਜੇ ਨਾ ਕੋਈ ਸਮਝ ਨਹੀਂ ਆਉਂਦੀ ਵੀ ਜਾਣਾ ਕਿਹੜੇ ਖੂਹ 'ਚ ਕਿਹੜੇ 'ਚ ਪੈਣਾ ਜੇ।
ਹੁਣ ਏਦਾਂ ਕਰੋ, ਬੈਗ ਚੁੱਕੋ ਆਪਣੇ ਤੇ ਚੱਲੀਏ।
ਉਹ ਚੱਲ ਗਾ ਸਮਾਨ।
Two one.
ਮੈਂ ਨਹੀਂ ਹੁਣ ਇੱਥੇ ਰਹਿਣਾ, ਮੈਂ ਚੱਲੀ ਆ ਸੰਦੀਪ ਕੋ।
ਇੱਥੇ ਖਲੋ ਜਾ ਚੁੱਪ ਕਰਕੇ।
ਹਾਂ ਸਹੀ ਸੀਗਾ, ਹਾਂ ਸਹੀ ਸੀਗਾ।
ਦੱਸ ਜੇ ਚੰਗਾ ਹੋ ਜੇ ਤੇ।
ਸਹੀ ਸੀਗਾ। Two one.
ਹੁਣ ਏਦਾਂ ਕਰ, ਸਮਾਨ ਨਹੀਂ।
Two one.
Raman, ਜਿੰਨਾ ਵੀ ਸਮਾਨ ਹੈਗਾ ਨਾ।
ਤੇ ਚਲੇ ਗਏ।
ਜੋਤ ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਗਏ ਨੂੰ ਕਿੰਨਾ ਕੁ ਚਿਰ ਹੋ ਗਿਆ?
ਭਾਜੀ ਗਿਆ ਗਏ ਤੇ ਸਵੇਰ।
ਹਾਂ ਕਿੰਨੇ ਕੀਤਾ ਇਹ ਇਹ
ਏ ਲੋ ਦਿੱਤਾ ਭਾਜੀ, ਭਾਈ ਨਹੀਂ ਸੌਂਦੇ, ਧਨੀਆ ਖਾ ਲਓ ਥੋੜਾ ਜਿਹਾ।
ਉਹ ਦਲਜੀਤ।
ਵਨ ਆ ਯਾਰ।
One one one.
Mummy ਬੈਠੇ ਜੀ?
ਬੈਠੀ।
ਮੇਰੀ ਗੱਲ ਸੁਣੋ, ਰੁਪਿੰਦਰ ਮੈਨੂੰ ਕਹਿਣ ਦੀ
ਵਨ।
ਰੁਪਿੰਦਰ ਨਾਲ ਗੱਲ ਕੋਈ।
ਆਹੋ, ਜੋਬਨ ਮੈਨੂੰ ਦੱਸ ਗਿਆ ਸਾਰਾ ਕੁਛ ਹੀ। ਉਹਨੇ ਤੇ ਕੁਛ ਕਿਹਾ ਹੀ ਨਹੀਂ ਆ।
ਮੈਂ ਤੈਨੂੰ ਗਾੜੀਆਂ ਕਹਿਣ ਡਿਆ ਸੀ ਵੀ ਤੂੰ ਵੀ ਗਾੜੀਆਂ ਬੋਲੀ ਹੋਊਗੀ, ਬੋਲੀ ਹੋਊਗੀ।
ਮੇਰੀ ਗੱਲ
ਵਨ।
ਨੇ ਪੁੱਤ ਕੁਛ ਨਹੀਂ ਕਿਹਾ, ਜੋਬਨ ਨੇ ਇਹੋ ਗੱਲ ਕਹੀ ਆ ਵੀ ਤੂੰ ਕਰਕੇ ਬੋਲਨੀ ਆ, ਚੱਜ ਨਾਲ ਬੋਲਿਆ ਕਰ, ਤੇਰੇ ਨਾਲੋਂ ਵੱਡੀ ਆ।
ਉਹ ਮੈਂ ਵੀ ਇਹਨੂੰ ਇਹੋ ਗੱਲ ਕਹੀ ਵੀ ਕੱਪੜਾ ਵਾ ਵੀ ਮੇਰੇ ਕੰਮ ਵੀ ਕਰੀ ਜਾਏ ਜੋਤ।
ਆਹੋ।
ਉਹ ਕਿੱਦਾਂ ਕਰੇ?
ਉਹਨੂੰ ਕਹਿ ਵੀ ਆਪਣਾ ਹਿੱਸੇ ਵੰਡ ਲਾ ਕੰਮ।
ਨਾ।
ਹਾਂ ਚਲੋ ਠੀਕ ਹੈ, ਹੈਂ, ਮੈਂ ਕਰਾਂਗੀ ਤੈਨੂੰ ਬਾਅਦ ਵਿੱਚ ਫਿਰ, ਹੈ ਸ਼ਾਮ ਨੂੰ ਕਰੂੰਗੀ। Okay okay. ਕਿ ਮੈਂ ਕਿਸੇ ਨੂੰ ਕੁਝ ਨਹੀਂ ਕਿਹਾ ਹੈਗਾ, ਜਦੋਂ ਫਿਰ ਸਾਰੇ ਮੇਰੇ ਦੁਆਲੇ ਹੋਈ ਜਾਂਦੇ ਆ, ਮੈਨੂੰ ਹੀ ਗੱਲਾਂ ਕਰੀ ਜਾਂਦੇ ਆ, ਫਿਰ ਬੰਦਾ ਗੁੱਸੇ ਵਿੱਚ ਤੇ ਆ ਹੀ ਜਾਂਦਾ ਆ।
ਵਨ।
ਪੁੱਤੇ ਪੁੱਤ ਏਦਾਂ ਨਾ ਕਰ, ਗਲਤੀਆਂ ਮੈਂ ਦੋਵਾਂ ਦੀਆਂ ਕੱਢਣੀ ਆ।
ਵਨ।
ਇਹ ਆ ਵੀ ਇੱਕ ਦੀ ਤੇ ਤੂੰ।
ਵਨ।
ਪੁੱਤ ਉਹਦੀ ਗਲਤੀ ਮੈਂ ਕਾਹਦੀ ਕੱਢਣੀ ਆ? ਉਹ ਸਾਰਾ ਕੰਮ ਕਰਦੀ ਆ। ਪੁੱਤ ਇਹ ਗੱਲ ਸੋਚੀ ਦੀ ਹੋਈ ਦੀ ਆ, ਸਗੋਂ ਰਲ ਮਿਲ ਕੇ ਕੰਮ ਕਰਿਆ ਕਰੋ ਦੋਵੇਂ ਜਣੀਆਂ, ਰਿਆ ਕਰੋ ਇਕੱਠੀਆਂ।
ਬਸ ਮੇਰੇ ਹੀ ਦੁਆਲੇ ਹੁੰਦਾ।
ਉਹ ਨਹੀਂ ਕਰਦੀ।
ਮੈਨੂੰ ਛੱਡ ਆਓ ਫਿਰ ਕਿਤੇ, ਪੁਆੜੇ ਮੁੱਕ ਜਾਣ ਤੁਹਾਡੇ ਘਰੋਂ, ਕੀ ਪਤਾ ਤਾਂ ਹੀ ਤੁਸੀਂ ਹੌਸਲੇ ਨਾਲ ਬਹਿ ਜਾਓ।
ਜੇ ਤੈਨੂੰ ਪਿੰਡ ਜਾਣ ਦਾ ਚਾਅ ਵਾ ਨਾ, ਤੈਨੂੰ ਮੈਂ ਛੱਡ ਆਉਣਾ ਵਾ, ਤੇ ਜਦੋਂ ਭੂਤ ਸਵਾਰ ਹੋ ਜਾਊਗਾ ਨਾ ਤੇਰੇ ਸਿਰ ਤੋਂ ਲੱਥ ਜੂ।
ਤੁਹਾਨੂੰ ਛੱਡਣ ਦੀ ਲੋੜ ਨਹੀਂ ਹੈਗੀ, ਹੈਗਾ ਮੇਰਾ ਵੀਰ ਜਿੰਦਾ ਜਗਦਾ।
ਉਹ ਵੀਰ ਦੇ ਤੇ ਸਾਰੇ ਪੁਆੜੇ ਆ, ਉਹਨੇ ਤਾਂ ਤੈਨੂੰ ਭੂਏ ਚੜਾਇਆ ਵਾ। ਉਹਨੂੰ ਸੱਦ ਲਾ ਫਿਰ ਕਿਸੇ ਦਿਨ, ਨਾਲੇ ਉਹਨੂੰ ਗੱਲ ਦੱਸ ਦਿੰਨੇ ਸਾਰੀ ਬਾਤ।
ਉਹ ਤਾਂ ਵਿਚਾਰਾ ਨਾ
ਨਾਲੇ ਉਹਦੇ ਗਾੜੀ ਸਾਰੀ ਗੱਲ ਖੋਲਾਂਗੇ ਵੀ ਆਹ ਘਰ ਦੇ ਵਿੱਚ ਗੱਲਾਂ ਹੋਣੀਆਂ ਹੀ
ਹੌਸਲੇ ਨਾਲ ਬੋਲ ਪੋ। ਹਾਂ।
ਗੱਲ ਖੋਲਾਂਗੇ, ਨਾਲੇ ਉਹਦੇ ਸਾਹਮਣੇ ਨਾ ਸਾਰੀ ਗੱਲਬਾਤ ਰੱਖਾਂਗੇ। ਹੁਣ ਵੀਰ ਨਾਲ ਆਡਾ ਲੈ ਲਿਆ ਵਾ ਤੂੰ।
ਤੇ ਕੋਈ ਨਹੀਂ, ਮੈਂ ਚੱਲ ਜਾਂਦੀ ਪਿੰਡ, ਆਉਣ ਲੱਗਾ ਵੀਰ।
ਚੱਲ ਜਾਨੀ ਆ ਪਿੰਡ ਤਾਂ ਵੀ ਬੁਰੀ ਲੱਗਦੀ ਆ। ਜੇ ਇਹਦਾ ਵੀਰ ਆ ਜੇ ਨਾ ਤਾਂ ਸਾਰੀ ਗੱਲ ਹੀ ਨਿਬੜ ਜੇ। ਸਾਰੀ ਗੱਲ ਉਹਨੂੰ ਮੈਂ ਦੱਸ ਦੇਣੀ ਆ ਵੀ ਅਸੀਂ ਨੀ ਗਾ ਇਹਨੂੰ ਰੱਖਣਾ ਜਿੰਨਾ ਚਿਰ ਇਹ ਆਪਣੇ
two and one.
ਕਿੱਦਾਂ ਕੀ ਕਵਾਂ ਫਿਰ ਮੈਂ?
three one.
ਪਤਾ ਨਹੀਂ ਵੀ ਇਹਦਾ ਕਿੱਦਾਂ ਦਾ ਸੁਭਾਅ ਆ। ਕੋਈ ਚੰਗੀ ਗੱਲ ਵੀ ਕਰੀਏ ਨਾ ਤਾਂ ਵੀ ਖੇਜ ਖੇਜ ਹੀ ਪੈਣਾ ਵਾ, ਖੇਜ ਖੇਜ ਹੀ ਪੈਣਾ।
ਠੀਕ ਆ ਲੱਗੀ ਦਾ ਤੇਰੀ ਆਪਣੀ ਕਹਿਣਾ ਇੱਥੇ ਘਟਣ ਡਈ ਆ, ਕਿਸੇ ਦਾ ਕੀ ਜਾਣਿਆ ਚ ਦੱਸੋ ਜਾਣਿਆ ਕੋ।
ਉਹ ਬਥੇਰਾ ਭਾਜੀ ਸਮਝਾ ਸਮਝਾ ਵੇਖ ਲਿਆ ਮੈਂ, ਹੁਣ ਉੱਥੇ ਵੀ
ਦੇ ਦਿਨ ਤੋਂ ਨਹੀਂ ਡਾਇਆ ਕੰਮ। ਜਦੋਂ ਉਹਨੇ ਕਹਿਣਾ ਵੀ ਮੇਰਾ ਪੜ੍ਹਨ ਦਾ ਟਾਈਮ ਵਾ, ਫਲਾਣ ਵਾ, ਢੀਂਗ ਵਾ, ਤੂੰ ਕਹਿੰਦਾ ਵੀ ਪੜ੍ਹਾਈ ਦੇ ਟਾਈਮ ਪੜ੍ਹਾਈ ਤੇ ਕੰਮ ਦੇ ਕੰਮ
three two one.
ਕੰਮ ਦੇ ਟਾਈਮ ਕੰਮ। ਅਸਲ ਉਹਨੇ ਸੀ ਡਾਈ ਹੈ ਆਪਣੀ ਜਾਨ ਉਹਦਾ ਤੇ ਕੰਮ ਦੇ ਟਾਈਮ ਕੰਮ।
ਜਵਾਬ ਦਵਾਂ ਵੀਰ ਜੀ, ਢੀਠ ਵਾ ਸਾਰੇ ਹੀ।
two one.
ਮੈਂ ਨਹੀਂ ਹੁਣ ਇੱਥੇ ਰਹਿਣਾ, ਮੈਂ ਚੱਲੀ ਆ ਸੰਦੀਪ ਕੋ।
ਇੱਥੇ ਖਲੋ ਜਾ ਚੁੱਪ ਕਰਕੇ।
ਹਾਂ ਸਹੀ ਸੀਗਾ, ਸਹੀ
ਦੱਸ ਜੇ ਚੰਗਾ ਹੋ ਜੇ ਤੇ
ਸਹੀ ਸੀਗਾ।
ਲੈ ਆਉਂਦੇ।
ਸੋਨੂੰ ਕਿੱਥੇ ਆ?
ਭਾਜੀ ਉਹ ਸੌਦਾ ਲੈਣ ਗਏ ਆ, ਹੈ ਨੀ ਕੇ ਘਰ।
ਉਹ ਪੰਗਾ ਪਿਆ ਈ।
ਮੈਨੂੰ ਲੱਗਦਾ ਤੁਸੀਂ ਉਦਾਂ ਹੀ ਸਾਨੂੰ ਫਸਾ ਦੇਣਾ ਵਾ।
ਵੇਖ ਨਹੀਂ
ਭੈਣ ਜੀ ਚੁੱਪ ਹੀ ਕਰੋ, ਮੈਨੂੰ ਲੱਗਦਾ ਤੁਸੀਂ ਉਦਾਂ ਹੀ ਸਾਨੂੰ ਫਸਾ ਦੇਣਾ ਵਾ।
ਤੁਹਾਨੂੰ ਕਹਿਣੀ ਫਸਾ ਦੇਣਾ ਆ।
ਆਹੇ ਆ ਕਾਹਦਾ ਭਲਾ ਵਾ?
ਤੇ ਜੇ ਕਿਤੇ ਵੇਖ ਲੈਂਦਾ ਨਾ ਸਾਰੇ ਫਸਾ।
ਨਾ ਡਰ ਲੱਗਣ ਡਿਆ ਜੇ ਨਾ ਕੋਈ ਸਮਝ ਨਹੀਂ ਆਉਂਦੀ ਵੀ ਜਾਣਾ ਕਿਹੜੇ ਖੂਹ 'ਚ ਕਿਹੜੇ 'ਚ ਪੈਣਾ ਜੇ।
ਹੁਣ ਏਦਾਂ ਕਰੋ, ਬੈਗ ਚੁੱਕੋ ਆਪਣੇ ਤੇ ਚੱਲੀਏ।
ਉਹ ਚੱਲ ਗਾ ਸਮਾਨ।
two one.
ਮੈਂ ਨਹੀਂ ਹੁਣ ਇੱਥੇ ਰਹਿਣਾ, ਮੈਂ ਚੱਲੀ ਆ ਸੰਦੀਪ ਕੋ।
ਇੱਥੇ ਖਲੋ ਜਾ ਚੁੱਪ ਕਰਕੇ।
ਹਾਂ ਸਹੀ ਸੀਗਾ, ਸਹੀ
ਦੱਸ ਜੇ ਚੰਗਾ ਹੋ ਜੇ ਤੇ
ਸਹੀ ਸੀਗਾ। ਤੂੰ one.
ਹੁਣ ਏਦਾਂ ਕਰ ਸਮਾਨ ਨਹੀਂ।
two one.
Raman ਜਿੰਨਾ ਵੀ ਸਮਾਨ ਹੈਗਾ ਨਾ
ਤੇ ਚੱਲ ਗਏ।
ਜੋਤ ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਗਏ ਨੂੰ ਕਿੰਨਾ ਕੁ ਚਿਰ ਹੋ ਗਿਆ?
ਭਾਜੀ ਗਿਆ ਗਏ ਤੇ ਸਵੇਰ।
ਹਾਂ ਕਿੰਨੇ ਕੀਤਾ ਹੋਣਾ? ਇਹ ਇਹ
ਇਹ ਲੋ ਦਿੱਤਾ ਭਾਜੀ, ਭਾਈ ਨਹੀਂ ਸੌਂਦੇ, ਧਨੀਆ ਖਾ ਲਓ ਥੋੜਾ ਜਿਹਾ।
ਉਹ ਦਲਜੀਤ।
ਵਨ ਆ ਯਾਰ।
one one one.
Mummy ਬੈਠੇ ਜੀ?
ਬੈਠੀ।
ਮੇਰੀ ਗੱਲ ਸੁਣੋ, ਰੁਪਿੰਦਰ ਮੈਨੂੰ ਕਹਿਣ ਦੀ
one.
Rupinder ਨਾਲ ਗੱਲ ਕੋਈ?
ਆਹੋ, ਜੋਬਨ ਮੈਨੂੰ ਦੱਸ ਗਿਆ ਸਾਰਾ ਕੁਛ ਹੀ। ਉਹਨੇ ਤੇ ਕੁਛ ਕਿਹਾ ਹੀ ਨਹੀਂ ਆ।
ਮੈਂ ਤੈਨੂੰ ਗਾੜੀਆਂ ਕਹਿਣ ਡਿਆ ਸੀ ਵੀ ਤੂੰ ਵੀ ਗਾੜੀਆਂ ਬੋਲੀ ਹੋਊਗੀ, ਬੋਲੀ ਹੋਊਗੀ।
ਮੇਰੀ ਗੱਲ
one.
ਨੇ ਪੁੱਤ ਕੁਛ ਨਹੀਂ ਕਿਹਾ, ਜੋਬਨ ਨੇ ਇਹੋ ਗੱਲ ਕਹੀ ਆ ਵੀ ਤੂੰ ਕਰਕੇ ਬੋਲਨੀ ਆ, ਚੱਜ ਨਾਲ ਬੋਲਿਆ ਕਰ, ਤੇਰੇ ਨਾਲੋਂ ਵੱਡੀ ਆ।
ਉਹ ਮੈਂ ਵੀ ਇਹਨੂੰ ਇਹੋ ਗੱਲ ਕਹੀ ਵੀ ਕੱਪੜਾ ਵਾ ਵੀ ਮੇਰੇ ਕੰਮ ਵੀ ਕਰੀ ਜਾਏ ਜੋਤ।
ਆਹੋ।
ਉਹ ਕਿੱਦਾਂ ਕਰੇ?
ਉਹਨੂੰ ਕਹਿ ਵੀ ਆਪਣਾ ਹਿੱਸੇ ਵੰਡ ਲਾ ਕੰਮ।
ਨਾ।
ਹਾਂ ਚਲੋ ਠੀਕ ਹੈ, ਹੈਂ, ਮੈਂ ਕਰਾਂਗੀ ਤੈਨੂੰ ਬਾਅਦ ਵਿੱਚ ਫਿਰ, ਹੈ ਸ਼ਾਮ ਨੂੰ ਕਰੂੰਗੀ। Okay okay.
ਯਾਰ ਮਾਤਾ ਦੀ ਐਂਟਰੀ ਦੁਬਾਰਾ ਕਰਾ।
ਤੇ
ਕਿ ਮੈਂ ਕਿਸੇ ਨੂੰ ਕੁਝ ਨਹੀਂ ਕਿਹਾ ਹੈਗਾ। ਜਦੋਂ ਫਿਰ ਸਾਰੇ ਮੇਰੇ ਦੁਆਲੇ ਹੋਈ ਜਾਂਦੇ ਆ, ਮੈਨੂੰ ਹੀ ਗੱਲਾਂ ਕਰੀ ਜਾਂਦੇ ਆ, ਫਿਰ ਬੰਦਾ ਗੁੱਸੇ ਵਿੱਚ ਤੇ ਆ ਹੀ ਜਾਂਦਾ ਆ।
One
ਪੁੱਤ ਪੁੱਤ ਏਦਾਂ ਨਾ ਕਰ, ਗਲਤੀਆਂ ਮੈਂ ਦੋਵਾਂ ਦੀਆਂ ਕੱਢਣੀ ਆ।
one
ਇਹ ਆ ਵੀ ਇੱਕ ਦੀ ਤੇ ਤੂੰ।
one
ਪੁੱਤ ਉਹਦੀ ਗਲਤੀ ਮੈਂ ਕਾਹਦੀ ਕੱਢਣੀ ਆ? ਉਹ ਸਾਰਾ ਕੰਮ ਕਰਦੀ ਆ। ਪੁੱਤ ਇਹ ਗੱਲ ਸੋਚੀ ਦੀ ਹੋਈ ਦੀ ਆ, ਸਗੋਂ ਰਲ ਮਿਲ ਕੇ ਕੰਮ ਕਰਿਆ ਕਰੋ ਦੋਵੇਂ ਜਣੀਆਂ, ਰਿਆ ਕਰੋ ਇਕੱਠੀਆਂ।
ਬਸ ਮੇਰੇ ਹੀ ਦੁਆਲੇ ਹੁੰਦਾ।
ਉਹ ਨਹੀਂ ਕਰਦੀ।
ਮੈਨੂੰ ਛੱਡ ਆਓ ਫਿਰ ਕਿਤੇ, ਪੁਆੜੇ ਮੁੱਕ ਜਾਣ ਤੁਹਾਡੇ ਘਰੋਂ। ਕੀ ਪਤਾ ਤਾਂ ਹੀ ਤੁਸੀਂ ਹੌਸਲੇ ਨਾਲ ਬਹਿ ਜਾਓ।
ਜੇ ਤੈਨੂੰ ਪਿੰਡ ਜਾਣ ਦਾ ਚਾਅ ਵਾ ਨਾ, ਤੈਨੂੰ ਮੈਂ ਛੱਡ ਆਉਣਾ ਵਾ, ਤੇ ਜਦੋਂ ਭੂਤ ਸਵਾਰ ਹੋ ਜਾਊਗਾ ਨਾ ਤੇਰੇ ਸਿਰ ਤੋਂ ਲੱਥ ਜੂ।
ਤੁਹਾਨੂੰ ਛੱਡਣ ਦੀ ਲੋੜ ਨਹੀਂ ਹੈਗੀ, ਹੈਗਾ ਮੇਰਾ ਵੀਰ ਜਿੰਦਾ ਜਾਗਦਾ।
ਉਹ ਵੀਰ ਦੇ ਤੇ ਸਾਰੇ ਪੁਆੜੇ ਆ, ਉਹਨੇ ਤਾਂ ਤੈਨੂੰ ਭੂਏ ਚੜਾਇਆ ਵਾ। ਉਹਨੂੰ ਸੱਦ ਲਾ ਫਿਰ ਕਿਸੇ ਦਿਨ, ਨਾਲੇ ਉਹਨੂੰ ਗੱਲ ਦੱਸ ਦਿੰਨੇ ਸਾਰੀ ਬਾਤ।
ਉਹ ਉਹ ਤੇ ਵਿਚਾਰਾ ਨਾ
two and one.
ਨਾਲੇ ਉਹਦੇ ਗਾੜੀ ਸਾਰੀ ਗੱਲ ਖੋਲਾਂਗੇ ਵੀ ਆਹ ਘਰ ਦੇ ਵਿੱਚ ਗੱਲਾਂ ਹੋਣੀਆਂ ਹੀ।
ਮੈਂ ਤੇਰੇ ਚਪੇੜ ਮਾਰ।
ਹੌਸਲੇ ਨਾਲ ਬੋਲ ਪੋ। ਹਾਂ
ਗੱਲ ਖੋਲਾਂਗੇ, ਨਾਲੇ ਉਹਦੇ ਸਾਹਮਣੇ ਨਾ ਸਾਰੀ ਗੱਲਬਾਤ ਰੱਖਾਂਗੇ।
One
ਹੁਣ ਵੀਰ ਨਾਲ ਆਡਾ ਲੈ ਲਿਆ ਵਾ ਤੂੰ।
ਤੇ ਕੋਈ ਨਹੀਂ, ਮੈਂ ਚੱਲ ਜਾਂਦੀ ਪਿੰਡ, ਆਉਣ ਲੱਗਾ ਵੀਰ।
ਚੱਲ ਜਾਨੀ ਆ ਪਿੰਡ।
no.
ਉਹ ਤਾਂ ਵੀ ਬੁਰੀ ਲੱਗਦੀ ਆ। ਜੇ ਇਹਦਾ ਵੀਰ ਆ ਜੇ ਨਾ ਤੇ ਸਾਰੀ ਗੱਲ ਹੀ ਨਿਬੜ ਜੇ। ਸਾਰੀ ਗੱਲ ਉਹਨੂੰ ਮੈਂ ਦੱਸ ਦੇਣੀ ਆ ਵੀ ਅਸੀਂ ਨੀ ਗਾ ਇਹਨੂੰ ਰੱਖਣਾ ਜਿੰਨਾ ਚਿਰ ਇਹ ਆਪਣੇ।
Two and one.
ਕਿੱਦਾਂ ਕੀ ਕਵਾਂ ਫਿਰ ਮੈਂ?
Three one.
ਪਤਾ ਨਹੀਂ ਵੀ ਇਹਦਾ ਕਿੱਦਾਂ ਦਾ ਸੁਭਾਅ ਆ। ਕੋਈ ਚੰਗੀ ਗੱਲ ਵੀ ਕਰੀਏ ਨਾ ਤਾਂ ਵੀ ਖਿੱਚ ਖਿੱਚ ਹੀ ਪੈਣਾ ਵਾ। ਖਿੱਚ ਖਿੱਚ ਹੀ ਪੈਣਾ ਇਹਨੇ।
ਠੀਕ ਆ ਲੱਗੀ ਦਾ ਤੇਰੀ ਆਪਣੀ ਕਹਿਣਾ ਇੱਥੇ ਘਟਣ ਡਈ ਆ, ਕਿਸੇ ਦਾ ਕੀ ਜਾਣਿਆ ਚ ਦੱਸੋ, ਜਾਣਿਆ ਕੋ?
ਉਹ ਬਥੇਰਾ ਭਾਜੀ ਸਮਝਾ ਸਮਝਾ ਵੇਖ ਲਿਆ ਮੈਂ, ਹੁਣ ਉੱਥੇ ਵੀ ਖ-
ਹੂੰ।
ਦੇ ਦਿਨ ਤੋਂ ਨਹੀਂ ਡਾਇਆ ਕੰਮ। ਜਦੋਂ ਉਹਨੇ ਕਹਿਣਾ ਵੀ ਮੇਰਾ ਪੜ੍ਹਨ ਦਾ ਟਾਈਮ ਵਾ, ਫਲਾਣ ਵਾ, ਢੀਂਗ ਵਾ, ਤੂੰ ਕਹਿੰਦਾ ਵੀ ਪੜ੍ਹਾਈ ਦੇ ਟਾਈਮ ਪੜ੍ਹਾਈ ਤੇ ਕੰਮ ਦੇ ਕੰਮ
ਬੁਰੀ ਚੰਗੀ
ਕੰਮ ਦੇ ਟਾਈਮ ਕੰਮ। ਅਸਲ ਉਹਨੇ ਸੀ ਡਾਈ ਸੀ ਆਪਣੀ ਜਾਨ ਉਹਦਾ
ਆਹੋ।
ਤੇ ਕੰਮ ਦੇ ਟਾਈਮ ਕੰਮ।
ਜਵਾਬ ਦਵਾਂ ਵੀਰ ਜੀ, ਢੀਠ ਵਾ ਸਾਰੇ ਹੀ।